ਸਾਂਝੀ ਪਾਰਟੀ ਖੜੀ ਕਰਤੀ ਹੈ ਤੇ ਸਾਂਝੀ ਸਰਕਾਰ, ਝਾੜੂ ਤੇ ਪੰਜਾ ਇਕੱਠੇ ਹੋ ਕੇ ਸਰਕਾਰ ਚਲਾਉਣਗੇ। ਲੇਕਿਨ ਪੰਜਾਬ ਦੇ ਲੋਕਾਂ ਨੂੰ ਅੱਜ ਵੀ ਝੂਠ ਮਾਰਦੇ ਨੇ ਕਿ ਸਾਰੇ ਦੇਸ਼ ਵਿੱਚ ਆਪਾਂ ਇਕੱਠੇ ਹਾਂ, ਲੇਕਿਨ ਪੰਜਾਬ 'ਚ ਅਸੀਂ ਵੱਖ ਹਾਂ। ਤੇ ਜੇ ਇਹਨਾਂ ਨੂੰ ਪੁੱਛਿਆ ਜਾਏ ਵੀ ਇੱਥੋਂ ਜੇ ਤੁਸੀਂ ਜਿੱਤ ਗਏ ਤੇ ਫਿਰ ਕਿਹੜੀ ਪਾਰਟੀ 'ਚ ਸ਼ਾਮਿਲ ਹੋ, ਕਹਿੰਦੇ ਫਿਰ ਤਾਂ ਉਸ ਗੱਠਜੋੜ 'ਚ ਸ਼ਾਮਿਲ ਹੋ ਜਾਵਾਂਗੇ। ਤੇ ਜੇ ਉਸ ਗੱਠਜੋੜ 'ਚ ਹੀ ਤੁਸੀਂ ਸ਼ਾਮਿਲ ਹੋਣਾ ਤੇ ਅੱਜ ਲੋਕਾਂ ਨੂੰ ਕਿਉਂ ਝੂਠ ਮਾਰਦੇ ਹੋ ਕਿ ਅਸੀਂ ਅੱਡ ਆਂ? ਕਿਉਂਕਿ ਇਕੱਲੇ ਝੂਠ ਮਾਰ ਕੇ ਹੀ ਇਹ ਆਪਣੀ ਕੁਰਸੀ ਤਾਈਂ ਪਹੁੰਚ ਸਕਦੇ ਆ। ਸੱਚ ਬੋਲਣਗੇ ਤੇ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਜਿਹਦੇ ਕਰਕੇ ਮੈਂ ਕਹਿੰਦੀ ਆ, ਪੰਜਾਬ ਦੇ ਲੋਕਾਂ ਨੇ 1 ਜੂਨ ਨੂੰ ਨਵਾਂ ਫੈਸਲਾ ਕਰਨਾ ਹੈ। ਅਸੀਂ ਝੂਠਿਆਂ ਦਾ ਸਾਥ ਦੇਣਾ ਹੈ ਕਿ ਉਹ ਸੱਚ ਦੀ ਤੱਕੜੀ ਦਾ ਸਾਥ ਦੇਣਾ ਹੈ, ਜਿਹਨੇ ਸਾਨੂੰ ਕਿਹਾ ਪੈਨਸ਼ਨ ਤੇ ਪੈਨਸ਼ਨ ਦਿੱਤੀ।
ਪਰ ਅੱਜ ਅਸੀਂ ਦੇਸ਼ ਨਹੀਂ ਬਲਕਿ ਆਪਣੇ ਸੂਬੇ ਪੰਜਾਬ ਦੀ ਗੱਲ ਕਰਾਂਗੇ, ਜਿੱਥੇ ਆਪ ਤੇ ਭਾਜਪਾ ਨੇ ਦੂਜੀਆਂ ਪਾਰਟੀਆਂ ਤੋਂ ਉਮੀਦਵਾਰ ਉਧਾਰੇ ਲਏ ਨੇ ਤੇ ਉੱਥੇ ਹੀ ਅਕਾਲੀ ਦਲ ਤੇ ਕਾਂਗਰਸੀ ਆਪਣੇ ਵਜੂਦ ਦੀ ਲੜਾਈ ਲੜ ਰਹੇ ਨੇ। ਇਸ ਸਭ ਵਿਚਾਲੇ ਅਸੀਂ ਇੱਕ ਅਜਿਹੀ ਰਿਪੋਰਟ ਪੇਸ਼ ਕਰਨ ਜਾ ਰਹੇ ਹਾਂ ਜੋ ਤੁਹਾਨੂੰ ਚੌਂਕਾ ਕੇ ਰੱਖ ਦੇਵੇਗੀ। ਇਸ ਰਿਪੋਰਟ ਦਾ ਲੈਬੋ ਲਬਾਬ ਇਹ ਹੈ ਕਿ ਇਸ ਵਾਰ ਪੰਜਾਬ 'ਚ ਅਕਾਲੀ ਦਲ ਵੱਡੀ ਜਿੱਤ ਹਾਸਲ ਕਰਦਾ ਵਿਖਾਈ ਦੇ ਰਿਹਾ ਹੈ। ਗੱਲ ਕਰਦੇ ਹਾਂ ਸਭ ਤੋਂ ਹੌਟ ਸੀਟ ਬਠਿੰਡਾ ਦੀ, ਜੋ ਅਕਾਲੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੋਂ ਲੋਕ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਪਸੰਦ ਕਰਦੇ ਆ ਰਹੇ ਨੇ। ਜੇਕਰ ਬੀਬਾ ਹਰਸਿਮਰਤ ਕੌਰ ਬਾਦਲ ਦੀ ਮੰਨੀਏ ਤਾਂ ਪਿਛਲੇ 15 ਸਾਲਾਂ ਤੋਂ ਉਹਨਾਂ ਵੱਲੋਂ ਵਿਕਾਸ ਕਾਰਜਾਂ ਦੀ ਹਨੇਰੀ ਲਿਆਂਦੀ ਗਈ, ਭਾਵੇਂ ਏਮਜ਼ ਹੋਵੇ ਜਾਂ ਕਾਲਜ, ਯੂਨੀਵਰਸਿਟੀਜ਼, ਸਕੂਲ ਜਾਂ ਸੜਕਾਂ, ਸਿਹਤ ਸੁਵਿਧਾਵਾਂ, ਮਹਿਲਾਵਾਂ ਤੇ ਨੰਨ੍ਹੀ ਛਾਂ ਲਈ ਸਕੀਮਾਂ, ਕਿਸਾਨਾਂ ਲਈ ਸੱਤਾ ਦਾ ਬਲੀਦਾਨ, ਇਹ ਸਭ ਬਠਿੰਡਾ ਲੋਕ ਸਭਾ ਹਲਕੇ 'ਚ ਵਸਦੇ ਲੋਕਾਂ ਦੇ ਦਿਲਾਂ 'ਚ ਅਜਿਹੀ ਛਾਪ ਛੱਡ ਗਿਆ ਹੈ ਕਿ ਲੋਕ ਹਰਸਿਮਰਤ ਤੋਂ ਇਲਾਵਾ ਕਿਸੇ ਹੋਰ ਨੂੰ ਆਪਣੀ ਨੁਮਾਇੰਦਗੀ ਨਹੀਂ ਦੇ ਰਹੇ। ਤੇ ਹੁਣ ਜੀਤ ਮਹਿੰਦਰ ਨੂੰ ਇੱਕ ਕਮਜ਼ੋਰ ਕੈਂਡੀਡੇਟ ਦੇ ਰੂਪ 'ਚ ਵੇਖਿਆ ਜਾ ਰਿਹਾ ਹੈ ਤੇ ਇਸ ਦੇ ਉਲਟ ਮੈਡਮ ਪਰਮਪਾਲ ਕੌਰ, ਜਿਸ ਦਾ ਲਗਾਤਾਰ ਤੇ ਬਾਰ-ਬਾਰ ਧੜੱਲੇ ਦੇ ਨਾਲ ਲੋਕੀ ਵਿਰੋਧ ਕਰ ਰਹੇ ਨੇ। ਪਰਮਪਾਲ ਨੂੰ ਰਾਜਨੀਤੀ ਦਾ ਕੋਈ ਤਜਰਬਾ ਨਹੀਂ ਤੇ ਸਭ ਤੋਂ ਵੱਡੀ ਗੱਲ, ਲੋਕੀ ਕਸ਼ਮਕਸ਼ ਦੇ ਵਿੱਚ ਵੀ ਹੋ ਸਕਦੇ ਨੇ ਕਿ ਸਹੁਰਾ ਸਾਹਿਬ ਅਕਾਲੀ ਦਲ 'ਚ ਨੇ ਤੇ ਨੂੰਹ ਭਾਜਪਾ ਦੇ ਵਿੱਚ ਹੈ। ਭਾਜਪਾ ਨਾਲ ਲੋਕਾਂ ਦੀ ਨਾਰਾਜ਼ਗੀ ਵੀ ਸਿਖਰਾਂ ਤੇ ਹੈ। ਸੋ ਅਜਿਹੇ 'ਚ ਹੋ ਸਕਦਾ ਹੈ ਲੋਕ ਬੀਬਾ ਹਰਸਿਮਰਤ ਨੂੰ ਵੋਟ ਪਾਉਣ ਤੇ ਵਿਚਾਰ ਕਰਨ, ਜਿਸ ਨੇ 15 ਸਾਲਾਂ ਤੋਂ ਲੋਕਾਂ ਦੀ ਸੇਵਾ ਕੀਤੀ, ਯਾਨੀ ਕਿ ਜਿੱਤ ਪੱਕੀ ਹੈ।
ਇੰਨਾ ਕੰਮ ਲੈ ਕੇ ਵੀ ਯਾਰ ਤੇ ਉਹ ਗੁਣ ਨਾ ਮੰਨਣਾ, ਤੇ ਗੁਣ ਬਈ ਮਰਦ ਬੱਚੇ ਮੰਨਦੇ ਹੁੰਦੇ, ਦੱਲੇ ਬੰਦੇ ਕਦੇ ਗੁਣ ਨਹੀਂ ਮੰਨਦੇ ਹੁੰਦੇ।
ਬੀਬੀ, ਕਿਹਨੂੰ ਪਾਈ ਆ ਵੋਟ?
ਤੱਕੜੀ ਨੂੰ।
ਆਪਾਂ ਮਾਸੀ?
ਤੱਕੜੀ ਨੂੰ।
ਅੱਛਾ।
ਤੱਕੜੀ ਨੂੰ।